ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਬਾਰੇ ਸਾਡੇ ਲਿਖਾਰੀਆਂ, ਵਿਦਵਾਨਾਂ ਵੱਲੋਂ ਜਿਵੇਂ ਪ੍ਰਚਾਰਿਆ ਗਿਆ ਹੈ, ਫਕੀਰ ਬਾਬਾ ਨਾਨਕ, ਸੰਤ ਬਾਬਾ ਨਾਨਕ, ਸਾਧੂ ਬਾਬਾ ਨਾਨਕ, ਇੱਕ ਹੱਥ 'ਚ ਮਾਲਾ, ਇੱਕ ਗਲ 'ਚ ਮਾਲਾ, ਭਗਵਾਂ ਧਾਰੀ, ਕੋਲ ਇੱਕ ਕਮੰਡਲ ਰੱਖਿਆ ਹੋਇਆ। ਇਹ ਵੀ ਸਾਡੇ ਚਿੱਤਰਕਾਰਾਂ ਵੱਲੋਂ ਬਾਬੇ ਨਾਨਕ ਦੀ ਇਹ ਤਸਵੀਰ ਬਣਾਈ ਗਈ ਹੈ। ਪਰ ਉਹ ਕ੍ਰਾਂਤੀਕਾਰੀ ਬਾਬਾ ਨਾਨਕ, ਸੂਰਵੀਰ ਬਾਬਾ ਨਾਨਕ, ਯੋਧਾ ਬਾਬਾ ਨਾਨਕ, ਜਿਨ੍ਹਾਂ ਨੇ ਮੋਦੀਖਾਨੇ ਵਿੱਚ ਨੌਕਰੀ ਕੀਤੀ, ਹਲ ਚਲਾਇਆ ਖੇਤਾਂ ਵਿੱਚ ਅਤੇ 30,000 ਕਿਲੋਮੀਟਰ ਦਾ ਪੈਂਡਾ ਪੈਦਲ ਚੱਲ ਕੇ ਪੂਰੀ ਦੁਨੀਆ ਗਾਹ ਕੇ ਕਾਜ਼ੀਆਂ ਨਾਲ ਸੰਵਾਦ ਕਰਕੇ, ਪਾਂਡੇ ਪੁਜਾਰੀਆਂ ਨਾਲ ਵਾਰਤਾਲਾਪ ਕਰਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦਾ ਯਤਨ ਕੀਤਾ, ਇੱਕ ਪਰਮਾਤਮਾ ਨਾਲ ਜੋੜਨ ਦਾ ਯਤਨ ਕੀਤਾ। ਇਹ ਸਨ ਕ੍ਰਾਂਤੀਕਾਰੀ ਬਾਬਾ ਨਾਨਕ, ਯੋਧਾ ਬਾਬਾ ਨਾਨਕ। ਇਹ ਯੋਧਾ ਬਾਬਾ ਨਾਨਕ ਹੀ ਬਾਬਰ ਨੂੰ ਜਾਬਰ ਕਹਿ ਸਕਦਾ ਹੈ, ਕਿਉਂਕਿ ਹੋਰ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਹੋ ਸਕਦੀ। ਇਹ ਬਾਬਾ ਨਾਨਕ ਜੀ ਹਨ ਜੋ ਬਾਬਰ ਨੂੰ ਜਾਬਰ ਕਹਿ ਸਕਦੇ ਹਨ। ਉਹਨਾਂ ਆਪਣੀ ਬਾਣੀ ਵਿੱਚ ਲਿਖਿਆ ਹੈ, ਖੁਰਾਸਾਨ ਖਸਮਾਨਾ ਕੀਤਾ, ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕਰਲਾਵੇ, ਤੈਂ ਕੀ ਤਰਸ ਨਾ ਆਇਆ। ਪਾਪ ਕੀ ਜੰਜ ਲੈ ਕਾਬਲ ਧਾਇਆ, ਚੋਰੀ ਮੰਗੇ ਦਾਨ ਵੇ ਲਾਲੋ। ਇਹ ਬਾਬਾ ਨਾਨਕ ਜੀ ਹੀ ਕਹਿ ਸਕਦੇ ਸਨ, ਹੋਰ ਤਾਂ ਕਿਸੇ ਦੀ ਹਿੰਮਤ ਵੀ ਨਹੀਂ ਹੋ ਸਕਦੀ ਕਿ ਉਹ ਬਾਬਰ ਨੂੰ ਜਾਬਰ ਕਹਿ ਸਕੇ। ਇਹ ਸਨ ਸਾਡੇ ਕ੍ਰਾਂਤੀਕਾਰੀ ਸੂਰਬੀਰ ਯੋਧਾ ਬਾਬਾ ਨਾਨਕ।